ਸਥਾਨਕ ਕਿਸ਼ਨਕੋਟ ਇਸਲਾਮਾਬਾਦ ਵਿਖੇ ਵਿਸ਼ਵ ਹਿੰਦੂ ਪਰਿਸ਼ਦ ਅਤੇ ਭਾਰਤੀ ਗੋਵੰਸ਼ ਰਕਸ਼ਣ ਸੰਵਰਧਨ ਪਰਿਸ਼ਦ ਪਰਿਸ਼ਦ ਦੁਆਰਾ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ, ਜੋ ਕਿ ਇਸ ਸਮੇਂ ਅਯੋਧਿਆ ਵਿੱਚ ਹੋ ਰਿਹਾ ਹੈ, ਦੀ ਖੁਸ਼ੀ ਵਿੱਚ ਸ਼੍ਰੀ ਐਸ ਕੇ ਹਾਂਡਾ, ਸੁਭਾਸ਼ ਭਨੋਟ ਅਤੇ ਅਸ਼ੋਕ ਭਗਤ ਨੇ ਜੈ ਸ਼੍ਰੀ ਵਾਸਤਵ ਨੇ ਲੋਕਾਂ ਨੂੰ ਇਸ ਖੁਸ਼ੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੱਤੀ। AV Punjab News ਦੀ ਵਿਸ਼ੇਸ਼ ਰਿਪੋਰਟ।
ਜੈ ਸ਼੍ਰੀ ਰਾਮ। ਐਸ ਕੇ ਹਾਂਡਾ ਜੀ, ਇਹ ਮਿਸਟਰ ਭਨੋਟ ਜੀ, ਇਹ ਸਾਰਾ ਜਿਹੜਾ ਜੱਗ ਲੱਗਾ ਬਾਬੇ ਰਾਮ ਅ, ਰਾਮਚੰਦਰ ਜੀ ਦਾ ਲੱਗਾ। ਅਸੀਂ ਇਹ ਇਸ ਕਰਕੇ ਲਾਇਆ ਕਿ ਪੰਜ ਸੌ ਸਾਲਾਂ ਵਿੱਚ ਪਤਾ ਨਹੀਂ ਕਿੰਨੀਆਂ ਪੁਸ਼ਤਾਂ ਚਲੀ ਗਈਆਂ ਸਾਡੀਆਂ ਤੇ ਪਤਾ ਨਹੀਂ ਉਹਨਾਂ ਦੇ ਮਨਾਂ ਨੂੰ ਕਿੰਨੀ ਸ਼ਾਂਤੀ ਮਿਲੀ ਹੋਏਗੀ ਅੱਜ ਦੇ ਦਿਨ। ਸੋ ਇਸ ਕਰਕੇ ਆਪਾਂ ਧੂਮ ਧਾਮ ਨਾਲ ਮਨਾ ਰਹੇ ਹਾਂ।
ਸ਼ੋਭਾ ਯਾਤਰਾ ਵੀ ਆ।
ਸ਼ੋਭਾ ਯਾਤਰਾ ਵੀ ਕੱਢੀ ਹੈ, ਬਾਕੀ ਲੱਡੂਆਂ ਦਾ ਭੋਗ ਲੱਗ ਰਿਹਾ ਸਾਰਿਆਂ ਨੂੰ। ਸ਼ਾਮ ਤੱਕ ਕੌਫੀ ਚੱਲੇਗੀ ਔਰ ਹਰ ਇੱਕ ਨੂੰ ਇੱਕ ਨਿਗਾਹ ਨਾਲ ਦੇਖਿਆ ਜਾਏਗਾ, ਸਦਭਾਵਨਾ ਬਣਾ ਕੇ ਰੱਖੀ ਜਾਏਗੀ।
ਅੱਜ ਜਿਹੜਾ ਪ੍ਰੋਗਰਾਮ ਹੈ, ਇਹ ਕਿਹੜੀ ਜਗ੍ਹਾ ਤੇ ਪ੍ਰੋਗਰਾਮ ਕਰਵਾਇਆ ਗਿਆ?
ਇਹ ਕਿਸ਼ਨਕੋਟ ਇਸਲਾਮਾਬਾਦ।
ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਰਮਾਤਮਾ ਦੇ ਇਸੇ ਤਰ੍ਹਾਂ ਸਾਰਿਆਂ ਨੂੰ ਸਦਭਾਵਨਾ ਬਣਾ ਕੇ ਰੱਖੇ ਔਰ ਆਉਣ ਵਾਲੇ ਜਿੰਨਾ ਵੀ ਯੁੱਗ ਹੈ ਉਹ ਰਾਮਚੰਦਰ ਦੇ ਕਿਰਿਆ ਕਰਮ ਤੇ ਚੱਲੇ, ਜੋ ਉਹਨਾਂ ਨੇ ਕਿਹਾ ਸੀ ਉਹਦੇ ਹਿਸਾਬ ਨਾਲ ਦੁਨੀਆ ਚੱਲੇ।
ਸ਼੍ਰੀ ਰਾਮ। ਮੈਂ ਜੈ ਸ਼੍ਰੀ ਵਾਸਤਵ ਆਪਣੇ ਸਾਰੇ ਪਰਿਵਾਰ ਵੱਲੋਂ ਤੇ ਆਪਣੇ ਸਾਥੀਆਂ ਦੇ ਵੱਲੋਂ ਜਿਹੜੀ ਹੈ ਸ਼ੋਭਾ ਯਾਤਰਾ ਦੇ ਆਗਮਨ ਦੇ ਵਿੱਚ ਪ੍ਰਭੂ ਰਾਮ ਜੀ ਦੇ ਮੂਰਤੀ ਸਥਾਪਨਾ ਦੇ ਆਗਮਨ ਦੇ ਵਿੱਚ ਇਹ ਮਨਾ ਰਹੇ ਹਾਂ। ਸੰਗਤ ਸਾਰੀ ਇਸਲਾਮਾਬਾਦ ਕਿਸ਼ਨਕੋਟ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ।
ਇਸਲਾਮਾਬਾਦ ਵਿੱਚ ਜਿਹੜੀ ਆ ਬੜੀ ਰੌਣਕ ਲੱਗੀ ਹੋਈ ਹੈ, ਬੜੀ ਰੌਣਕ ਲੱਗੀ ਹੈ ਸ਼ਹਿਰਾਂ ਵਿੱਚ, ਹਰ ਪੂਰੇ ਦੇਸ਼ ਵਿੱਚ ਜਿਹੜਾ ਹੈ ਜਿਹੜਾ ਮਨਾਇਆ ਜਾ ਰਿਹਾ।
ਸਾਰੇ ਦੇਸ਼ ਹੀ ਰਾਮਮय ਹੋ ਗਿਆ ਜੀ, ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਰਾਮਮय ਦੀ ਧੁਨ ਗੂੰਜ ਰਹੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ
ਅੱਜ ਇਸ ਸ਼ੁਭ ਦਿਹਾੜੇ ਤੇ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈ ਹੋਵੇ। ਇਹ ਪੰਜ ਸੌ ਸਾਲ ਦੇ ਬਾਅਦ ਇਹ ਸਨਾਤਨ ਦਾ ਇੱਕ ਝੰਡਾ ਜਿਹੜਾ ਮੋਦੀ ਜੀ ਨੇ ਬੁਲੰਦ ਕੀਤਾ ਨੇ।
ਜਾਣੀ ਅੱਜ ਪੂਰੇ ਵਰਲਡ ਦੇ ਵਿੱਚ ਪੂਰਾ ਵਰਲਡ ਹੀ ਰਾਮਮਈ ਹੋ ਗਿਆ ਵਾ। ਇਸ ਉਪਲਕਸ਼ ਦੇ ਵਿੱਚ ਅੱਜ ਕਿਸ਼ਨਕੋਟ ਇਸਲਾਮਾਬਾਦ ਦੇ ਵਿੱਚ ਮੈਂ, ਸੁਭਾਸ਼ ਭਨੋਟ, ਸਾਡੀ ਸਾਰੀ ਟੀਮ, ਇਹਦੇ ਨਾਲ ਗਊ ਰਕਸ਼ਾ ਵਿਭਾਗ, ਵਿਨੇ ਵਸ਼ਿਸ਼ਟ ਜੀ ਤੇ ਹੋਰ ਵੀ ਜਿੰਨੇ ਸਾਡੇ ਨਾਲ ਮੈਂਬਰ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਜੋ ਵੀ ਅੱਜ ਸਾਰਾ ਦਿਨ ਲੰਗਰ ਚੱਲੇਗਾ। ਇੱਕ ਕੁਇੰਟਲ ਲੱਡੂ ਆਏ ਨੇ ਤੇ ਸਾਰਾ ਦਿਨ ਜਿਹੜੀ ਹੈਗੀ ਆ ਕੌਫੀ ਕੌਫੀ ਦੀ ਸੇਵਾ ਚੱਲੇਗੀ। ਜਿੰਨੀ ਸੰਗਤ ਹੈਗੀ ਆ, ਉਹ ਇਸ ਵੇਲੇ ਭੰਗੜੇ ਪਾ ਰਹੀ ਆ, ਆਤਿਸ਼ਬਾਜ਼ੀ ਚੱਲ ਰਹੀ ਹੈ ਸਵੇਰ ਦੀ ਤੇ ਰਾਤ ਨੂੰ ਜਿਹੜੀ ਹੈਗੀ ਆ ਪੂਰਾ ਬਾਜ਼ਾਰ ਸਾਡਾ ਜਿਹੜਾ ਹੈਗਾ ਵਾ, ਉਹਨੇ ਦੀਪਾਵਲੀ ਮਨਾ- ਮਨਾਈ ਹੋਈ ਆ ਤੇ ਹਰ ਸਾਲ ਇਹ ਦੀਪਾਵਲੀ ਜਿਹੜੀ ਆ, ਇਹ ਦੂਸਰੀ ਦੀਵਾਲੀ ਜਿਹੜੀ ਆ, ਉਹ ਮਨਾਈ ਜਾਏਗੀ। ਫਿਰ ਤੋਂ ਸਾਰੇ ਹੀ ਸੰਸਾਰ ਨੂੰ ਲੱਖ ਲੱਖ ਵਧਾਈਆਂ ਇਸ ਪ੍ਰੋਗਰਾਮ ਤੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਵਿਨੇ ਵਿਸ਼ਿਸ਼ਟ, ਪ੍ਰਾਂਤ ਮੰਤਰੀ, ਗਊ ਰਕਸ਼ਾ ਵਿਭਾਗ, ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਅੱਜ ਦੇ ਪਾਵਨ ਦਿਹਾੜੇ ਦੇ ਉੱਤੇ ਮੈਂ ਪੂਰੇ ਵਿਸ਼ਵ ਦੇ ਸਨਾਤਨੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਔਰ ਗਊ ਰਕਸ਼ਾ ਵਿਭਾਗ ਵੱਲੋਂ ਇੱਕ ਛੋਟੀ ਜਿਹੀ ਸੇਵਾ ਦਿੱਤੀ ਗਈ ਹੈ, ਜਿਹਦੇ ਵਿੱਚ ਇੱਕ ਸੌ ਅੱਠ ਕਿਲੋ ਜਿਹੜੇ ਦੀ ਲੱਡੂ ਨੇ, ਉਹਨਾਂ ਦਾ ਵਿਤਰਨ ਕੀਤਾ ਜਾਏਗਾ, ਕੌਫੀ ਦੀ ਸੇਵਾ ਚਲਾਈ ਜਾਏਗੀ। ਔਰ ਸ਼ਾਮ ਨੂੰ ਆਪਣੇ ਇਸ ਆਦਿ ਸ਼ਕਤੀ ਮੰਦਿਰ ਦੇ ਵਿੱਚ ਅਸੀਂ ਗੋਮੇ ਦੀਪਕ ਜਿਹੜੇ ਆ, ਗੋਬਰ, ਗਊ ਦੇ ਪਵਿੱਤਰ ਗੋਬਰ ਤੋਂ ਬਣੇ, ਉਹਦੇ ਨਾਲ ਸ਼੍ਰੀ ਰਾਮ ਲਿਖਿਆ ਜਾਏਗਾ। ਗਿਆਰਾਂ ਸੌ ਦੀਪਕ ਜਿਹੜਾ ਉਹ ਜਲਾਇਆ ਜਾਏਗਾ ਜੀ। ਔਰ ਇਹਦੇ ਨਾਲ ਹੀ ਇੱਕ ਹਜ਼ਾਰ ਦੀਪਕ ਜਿਹੜਾ ਉਹ ਵਿਤਰਨ ਵੀ ਕੀਤਾ ਜਾਏਗਾ ਗੋਬਰ ਦਾ, ਗੋਮੇ ਦੀਪਕ। ਜੈ ਸ਼੍ਰੀ ਰਾਮ।